ਕਿ ਡੇਰਾ ਬਾਬਾ ਨਾਨਕ ਵਾਲੇ ਲੋਕ ਬੜੀ ਬੇਸਬਰੀ ਨਾਲ ਜਿਮਨੀ ਦੀ ਜਿਹੜੀ ਉਡੀਕ ਕਰ ਰਹੇ ਨੇ। ਸਾਨੂੰ ਪਾਰਟੀ ਤੇ ਪੂਰਾ ਯਕੀਨ ਵਿਸ਼ਵਾਸ ਹੈ ਕਿ ਮਿਹਨਤ ਕਰਨ ਵਾਲੇ ਲੋਕ ਹਮੇਸ਼ਾ ਪਾਰਟੀ ਦੇ ਸਾਹਮਣੇ ਰਹਿੰਦੇ ਨੇ, ਪਾਰਟੀ ਕਦੀ ਉਹ ਲੋਕਾਂ ਤੋਂ ਪਰੋਖੇ ਨਹੀਂ ਕਰਦੀ। ਉਹ ਦੇਖੋ, ਜਿਹੜਾ ਬੰਦਾ ਇੱਕ ਪਾਰਟੀ 'ਚ ਰਹਿ ਕੇ ਇੰਨਾ ਵੱਡਾ ਕਾਰੋਬਾਰ ਉਹਨੇ ਆਪਣਾ ਖੜਾ ਕੀਤਾ ਹੋਵੇ, ਉਹਨਾਂ ਦਾ ਨਹੀਂ ਬਣੇ। ਆ ਦੋ ਮਹੀਨੇ ਪਹਿਲਾਂ ਬੀਜੇਪੀ 'ਚ ਚਲੇ ਗਿਆ, ਤਾਂ ਦੋ ਮਹੀਨੇ 'ਚ ਬੀਜੇਪੀ 'ਚੋਂ ਛੇ ਹਜ਼ਾਰ ਵੋਟ ਲਾ ਕੇ ਤੇ ਆਪਣੇ ਆਪ 'ਚ ਸਮਝਦਾ ਕਿ ਪਤਾ ਨਹੀਂ ਕੀ ਹੈ। ਇਹ ਕਹਿੰਦੇ ਨੇ ਬੜਾ ਵੱਡਾ ਲੀਡਰ, ਮੈਨੂੰ ਤਾਂ ਵੱਡਾ ਲੀਡਰ ਲੱਭਿਆ ਨਹੀਂ। ਜਾਂ ਐਡਾ ਵੱਡਾ ਲੀਡਰ ਹੁੰਦਾ ਤਾਂ ਉਨਤਾਲੀ ਸੌ ਵੋਟ ਤੇ ਜਿੱਤਿਆ, ਉਹ ਉਨਤਾਲੀ ਸੌ ਤੋਂ ਦੋ ਹਜ਼ਾਰ ਪੈ ਜਾਂਦੀ ਸਾਨੂੰ, ਤਾਂ ਸਾਲ ਅੱਸੀ ਵਾਰੀ ਮੁੱਕਿਆ ਗਿਆ।
ਜਿਹੜੇ ਆਏ ਨੇ, ਪਿਛਲੇ ਦਿਨੀ ਲੋਕ ਸਭਾ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ, ਉਹਨਾਂ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕਰਨ ਆਏ ਨੇ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਆਮ ਆਦਮੀ ਪਾਰਟੀ ਦਾ ਡੇਰਾ ਬਾਬਾ ਨਾਨਕ ਝੰਡਾ ਬੁਲੰਦ ਕੀਤਾ। ਉਸ ਸੰਬੰਧ ਚ ਆਏ ਨੇ। ਨਾਲ ਹੀ ਨਾਲ ਹੀ ਉਹਨਾਂ ਆਉਣ ਵਾਲੀ ਜਿਹੜੀ ਜਿਮਨੀ ਇਲੈਕਸ਼ਨ ਹੋਣੀ ਹੈ, ਉਹਦੇ ਸੰਬੰਧ ਚ ਵਰਕਰਾਂ ਨੂੰ ਤਗੜਿਆਂ ਕੀਤਾ ਕਿ ਆਪੋ ਆਪਣੇ ਕਮਰ ਕੱਸੇ ਕਰ ਲਓ। ਤਾਂ ਨਾਲ ਹੀ ਵਰਕਰਾਂ ਨੂੰ ਇਹ ਵੀ ਕਿਹਾ ਕਿ ਬਹੁਤ ਵੱਡੀ ਪੱਧਰ ਤੇ ਜਿਹੜੀ ਆਮ ਆਮ ਆਦਮੀ ਪਾਰਟੀ ਨੇ ਜਿਹੜੀ ਇਲੈਕਸ਼ਨ ਜਿਮਨੀ ਦੀ ਉਹ ਜਿਹੜੀ ਉਹ ਜਿੱਤਣੀ ਆ। ਮੇਨ ਮਕਸਦ ਇਹੀ ਸੀਗਾ, ਧੰਨਵਾਦ ਕਰਨਾ ਤੇ ਜਿਮਨੀ ਦੇ ਉਤਸ਼ਾਹ ਵਧਾਉਣਾ।
ਜਿਹੜੀ ਤੁਹਾਡੀ ਫਾਈਟ ਜਿਹੜੀ ਡੇਰੇ ਤੇ ਰੰਧਾਵਾ ਹੋਈ, ਕਿਸ ਤਰ੍ਹਾਂ ਦੇਖਦੇ ਫਾਈਟ? ਮਤਲਬ ਜੇ ਤੁਹਾਨੂੰ ਪਾਰਟੀ ਟਿਕਟ ਦਿੰਦੀ ਆ ਤਾਂ ਫਾਈਟ ਜ਼ਬਰਦਸਤ ਹੋਏਗੀ, ਕਿਸ ਤਰ੍ਹਾਂ ਦੀ ਫਾਈਟ?
ਕਿਹੜੀ? ਦੇਖੋ, ਲੋਕਾਂ ਦਾ ਫੈਸਲਾ ਲੋਕਾਂ ਦੇ ਹੱਥ 'ਚ ਆ, ਲੋਕਾਂ ਨੇ ਦੇਖਣਾ ਇਹ ਚੀਜ਼, ਲੋਕਾਂ ਨੇ ਆਪਣਾ ਫੈਸਲਾ ਕਰਨਾ ਕਿ ਇਹਦੇ ਹੱਕ 'ਚ ਫਤਵਾ ਦੇਣਾ। ਲੋਕ ਬਹੁਤ ਸਮਝਦੇ ਸਿਆਣੇ ਨੇ। ਜਲੰਧਰ ਵਾਲੀ ਇਲੈਕਸ਼ਨ ਤੁਸੀਂ ਦੇਖ ਹੀ ਲਈ ਹੈ ਕਿ ਜਲੰਧਰ ਵਾਲੀ ਇਲੈਕਸ਼ਨ ਤੇ ਲੋਕਾਂ ਨੇ ਕੀ ਕੀਤਾ, ਕਿੰਨੀ ਵੱਡੀ ਪੱਧਰ 'ਚ ਆਮ ਆਦਮੀ ਪਾਰਟੀ ਦੇ ਹੱਕ 'ਚ ਫਤਵਾ ਦਿੱਤਾ। ਮੇਰੇ ਖਿਆਲ ਆਮ ਆਦਮੀ ਪਾਰਟੀ ਦੇ ਕੰਮਾਂ ਦੇ ਮੋਹਰ ਜਿਹੜੀ ਜਲੰਧਰ ਵਾਸੀਆਂ ਨੇ ਲਾਈ ਹੈ, ਉਸੇ ਤਰਜ਼ ਤੇ ਡੇਰਾ ਬਾਬਾ ਨਾਨਕ ਦੇ ਲੋਕ ਵੀ ਆਮ ਆਦਮੀ ਪਾਰਟੀ ਦੇ ਕੰਮਾਂ ਦੇ ਮੋਹਰ ਜਿਹੜੀ ਲਾਉਣ।
ਇਹ ਮੀਟਿੰਗ ਦਾ ਸਾਨੂੰ ਮੈਨੂੰ ਇਹ ਮੈਂ ਮੈਸੇਜ ਗੁਰਦੀਪ ਹੋਣਾ ਨੂੰ ਵੀ ਲਵਾਇਆ ਵੀ ਆਪਾਂ ਜਿਹੜੇ ਜਿਹੜੇ ਵਰਕਰ ਸਾਹਿਬਾਨ ਨੇ ਸਾਡੇ, ਜਿਨ੍ਹਾਂ ਨੇ ਮਿਹਨਤ ਕੀਤੀਆਂ ਨੇ, ਹਾਰ ਜਿੱਤ ਬਣੀ ਹੈ, ਪਰ ਪਰਿਵਾਰਾਂ ਨੂੰ ਇਹ ਨਾ ਲੱਗੇ ਵੀ ਇਹ ਵੋਟਾਂ ਵੇਲੇ ਆਮ ਆਦਮੀ ਪਾਰਟੀ ਵਾਲੇ ਬੰਦੇ ਜਿਹੜੇ ਆ ਉਹ, ਇਹ ਕਈ ਵਾਰੀ ਹੋ ਜਾਂਦਾ ਨਾ ਵੀ ਇੱਕ ਭਰਮ ਜਿਹਾ ਵਿਰੋਧੀ ਫੈਲਾਉਣ ਡਹਿ ਪੈਂਦੇ ਨੇ। ਪਰ ਅੱਜ ਮੈਂ ਆਪਣੇ ਪਰਿਵਾਰ ਨੂੰ ਸਾਰੇ ਨੂੰ ਧੰਨਵਾਦ ਕਰਨਾ ਆ, ਉਹ ਹੌਸਲਾ ਅਫਜ਼ਾਈ ਕਰਨਾ ਹੈ ਵੀ ਪਰਵਾਹ ਨਹੀਂ ਕਰਨੀ, ਤਗੜੇ ਹੋ ਕੇ ਆਪਾਂ ਹੁਣ ਅਗਲੀਆਂ ਤਿਆਰੀਆਂ ਕਰੀਏ, ਜਿਹੜੀਆਂ ਕੋਈ ਕਮੀਆਂ ਰਹਿ ਗਈਆਂ ਨੇ ਉਹਨਾਂ ਕਮੀਆਂ ਨੂੰ ਦੂਰ ਕਰਕੇ ਆਪਾਂ ਇਹਨੂੰ ਵਧੀਆ ਜਿਹੜਾ ਡੇਰਾ ਬਾਬਾ ਨਾਨਕ ਦੀ ਜਿਹੜੀ ਤਰੱਕੀ ਦੀ ਰਾਹ ਵਾ, ਉਹਨੂੰ ਉਚੇਚੇ ਢੰਗ ਨਾਲ ਉਹਨੂੰ ਅੱਗੇ ਲੈ ਕੇ ਜਾਈਏ।
ਹੁਣ ਦਾਅਵੇਦਾਰ ਪੂਰੇ ਆ ਜੀ ਗੁਰਦੀਪ ਸਿੰਘ ਰੰਧਾਵਾ ਟਿਕਟ ਤੇ ਜੀ?
ਦੇਖੋ ਜੀ, ਮੈਂ ਤੇ ਪਾਰਟੀ ਦਾ ਸਿਪਾਹੀ ਹਾਂ ਜੀ, ਗੁਰਦੀਪ ਸਿੰਘ ਰੰਧਾਵਾ ਵੀ ਸਿਪਾਹੀ ਹੈ ਜੀ, ਇਹਨਾਂ ਨੂੰ ਪਾਰਟੀ ਨੇ ਹਲਕਾ ਇੰਚਾਰਜ ਲਾਇਆ ਜੀ। ਸਾਨੂੰ ਇਹ ਹੁੰਦਾ ਵੀ ਜਿਹੜਾ ਵੀ ਮੈਸੇਜ ਹੈ, ਜਦੋਂ ਜਿਸ ਹਲਕੇ 'ਚ ਜਾਣਾ, ਉਸ ਹਲਕੇ ਇੰਚਾਰਜ ਨੂੰ ਮੈਸੇਜ ਲਾਉਣਾ। ਹੁਣ ਤੇ ਅਗਵਾਈ ਇਹ ਕਰ ਰਹੇ ਨੇ, ਬਾਕੀ ਪਾਰਟੀ ਦਾ ਜੋ ਫਤਵਾ ਹੋਊਗਾ ਉਹ ਬਤੌਰ ਤੁਹਾਡੇ ਸਾਰਿਆਂ ਦੇ ਸਾਹਮਣੇ ਹੋਊਗਾ। ਹਾਲ ਦੀ ਘੜੀ ਤੇ ਅਗਵਾਈ ਸਾਰੀ ਇਹਨਾਂ ਕੋਲ ਆ ਜੀ। ਨਾਲ ਚੰਨਣ ਖਾਲਸਾ, ਇਹਨੂੰ ਚੰਡੀਗੜ੍ਹ ਭੇਜਤਾ ਜੀ ਨਾਲ ਇਹਨਾਂ ਨੇ। ਸੋ ਇਹ ਪਰਿਵਾਰ ਆ ਸਾਡਾ ਆਮ ਆਦਮੀ ਪਾਰਟੀ ਦਾ। ਸਾਡੇ ਕਈ ਬਲਾਕ ਇੰਚਾਰਜ ਨੇ, ਸਾਡੇ ਕਈ ਬੂਥ ਇੰਚਾਰਜ ਵੀ ਨੇ, ਸਾਡੇ ਕਈ ਵਾਰਡਾਂ ਦੇ ਇੰਚਾਰਜ ਵੀ ਨੇ, ਸਾਡੇ ਕੋਈ ਸਰਪੰਚ ਵੀ ਨੇ। ਸਾਰਾ ਸਾਡਾ ਪਰਿਵਾਰ ਹੈ। ਮੈਨੂੰ ਤੇ ਇਹੋ ਖੁਸ਼ੀ ਹੈ ਵੀ ਤਗੜੇ ਹੋ ਕੇ ਪਰਿਵਾਰ, ਜਿਸ ਤਰ੍ਹਾਂ ਇਹ ਰਾਤ ਸੱਤ ਵਜੇ ਫੋਨ ਕੀਤਾ ਤੇ ਕੱਲ ਅੱਜ ਪੰਜ ਵਜੇ ਤੱਕ ਸਾਰਾ ਹੀ ਪਰਿਵਾਰ ਇਕੱਠਾ ਹੋ ਗਿਆ। ਸੋ ਰਹਿਣੀ ਹੈ।
ਇੱਕ ਪਿੰਡਾਂ ਦੇ ਵਿੱਚ ਆਖਰੀ ਸਵਾਲ ਹੈ ਜੀ, ਵਾਹ ਇਸ ਵੇਲੇ ਚੱਲ ਰਹੀ ਹੈ ਜੀ ਰਵੀ ਸਿੰਘ ਕਾਹਲੋਂ ਦੀ, ਉਸ ਬਾਰੇ ਸਪਸ਼ਟ ਹੈ।
ਇਹ ਦੇਖੋ ਜੀ, ਮੇਰੇ ਵੱਲੋਂ ਮੈਂ ਤੁਹਾਨੂੰ ਕਲੀਅਰਲੀ ਗੱਲ ਦੱਸਾਂ ਵੀ ਮੈਨੂੰ ਐਸੀ ਗੱਲ ਦਾ ਕੋਈ ਪਤਾ ਨਹੀਂ, ਠੀਕ ਹੈ ਜੀ। ਐਸੀ ਕੋਈ ਗੱਲਬਾਤ ਨਹੀਂ ਹੈ ਹਾਲ ਦੀ ਘੜੀ, ਠੀਕ ਹੈ। ਬਾਕੀ ਉਹ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ, ਅਫਵਾਹਾਂ ਜਿਹੜੀਆਂ ਨੇ ਨਾ, ਉਹਦੇ ਕਾਲੇ ਕੱਛਿਆਂ ਵਾਲਿਆਂ ਦੀ ਵੀ ਬੜੀਆਂ ਚੱਲਦੀਆਂ ਹੁੰਦੀਆਂ ਸੀ, ਠੀਕ ਹੈ। ਅਫਵਾਹਾਂ ਜਿਹੜੀਆਂ ਨੇ ਨਾ, ਉਹ ਤੇ ਪਤਾ ਉਦੋਂ ਲੱਗਦਾ ਵੀ ਜਦੋਂ ਬੰਦਾ ਕੋਈ ਆ ਜਾਂਦਾ, ਫਿਰ ਪਤਾ ਲੱਗਦਾ ਵਾ। ਇਹ ਐਸੀ ਹਾਲੇ ਹਾਲ ਦੀ ਘੜੀ ਤੱਕ ਤੇ ਮੇਰੇ ਧਿਆਨ ਦੇ ਵਿੱਚ ਐਸੀ ਕੋਈ ਗੱਲ ਨਹੀਂ।
ਸਰ, ਅੱਜ ਦੀ ਮੀਟਿੰਗ ਦਾ ਕੀ ਮਕਸਦ ਸਮਝੇ ਕਿ ਮਤਲਬ ਕੱਲ ਮੀਟਿੰਗ ਸਟਾਰਟ ਹੋ ਰਹੀ ਹੈ?
ਨਹੀਂ ਜੀ, ਇਹ ਜਿਮਨੀ ਸਟਾਰਟ ਨਹੀਂ ਹੋਈ। ਅੱਜ ਦੀ ਮੀਟਿੰਗ ਦਾ ਮਕਸਦ ਇਹ ਆ ਵੀ ਮੈਂ ਐਮਪੀ ਲੋਕ ਸਭਾ ਲੜੀ ਆ ਜੀ। ਮੇਰੇ ਕੱਲੇ ਕੱਲੇ ਪਿੰਡ ਦੇ ਮੋਹਤਬਾਰਾਂ ਨੇ ਆਪਣੇ ਵੱਲੋਂ ਪੂਰੀ ਜੀ ਜਾਨ ਨਾਲ ਮਿਹਨਤ ਲਾਈ ਹੈ ਜੀ। ਔਰ ਇਹ ਅਗਵਾਈ ਜਿਹੜੀ ਗੁਰਦੀਪ ਰੰਧਾਵਾ ਜੀ ਦੇ ਵਿੱਚ ਇਹ ਸਾਰਾ ਪਰਿਵਾਰ ਪਹਿਲਾਂ ਵੀ ਇਕੱਠਾ ਹੁੰਦਾ ਰਿਹਾ ਤੇ ਹੁਣ ਵੀ ਇਕੱਠਾ ਹੁੰਦਾ ਜਦੋਂ ਇਹਨਾਂ ਨੂੰ ਫੋਨ ਮਾਰਦੀ। ਅੱਜ ਮੈਂ ਇਹਨਾਂ ਦਾ ਸਿਰਫ ਧੰਨਵਾਦੀ ਦੌਰੇ ਤੇ ਆਇਆ ਵੀ ਇਹਨਾਂ ਭਰਾਵਾਂ ਨੇ ਮਿਹਨਤ ਕੀਤੀ ਹੈ ਤੇ ਤਗੜੇ ਹੋ ਕੇ ਸਾਰਾ ਪਰਿਵਾਰ ਅਸੀਂ ਇਕੱਠੇ ਹੋ ਕੇ ਇਹਨਾਂ ਦੀ ਆਪਣੇ ਪਰਿਵਾਰ ਦੀ ਹੌਸਲਾ ਅਫਜ਼ਾਈ ਕੀਤੀ ਹੈ ਵੀ ਅਗਲੀਆਂ ਜਿਹੜੀਆਂ ਪੁਰਾਣੀਆਂ ਕਸਰਾਂ ਰਹਿ ਗਈਆਂ ਨੇ, ਹੁਣ ਜਿਹੜੀ ਇਹ ਇਲੈਕਸ਼ਨ ਹੋਣੀ ਹੈ, ਇਹਦੇ ਵਿੱਚ ਕਸਰ ਜਿਹੜੀ ਕੋਈ ਰਵੇ।
ਹੈ।
ਸਰ, ਜਿਹੜੇ ਵਰਕਰ ਗੁੰਮਰਾਹ ਹੋ ਰਹੇ ਨੇ, ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ?
ਕਿਹੜੇ ਗੁੰਮਰਾਹ ਹੋ ਰਹੇ ਜੀ?
ਜਿਹੜੇ ਗੁੰਮਰਾਹ ਹੋ ਰਹੇ ਨੇ, ਰਵੀ ਸਿੰਘ ਕਾਹਲੋਂ ਸਿਆਸਤ ਚੱਲ ਰਹੀ ਹੈ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦੱਸ ਦੇਣਾ ਚਾਹੁੰਦਾ। ਮੈਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦਾ, ਮੈਂ ਕੰਮ ਤੇ ਵਿਸ਼ਵਾਸ ਕਰਦਾ, ਠੀਕ ਹੈ ਜੀ। ਹੁਣ ਅੱਜ ਆ ਪਰਿਵਾਰ ਇਕੱਠਾ ਹੋਇਆ ਤੇ ਇੱਥੇ ਸਾਰਾ ਪਰਿਵਾਰ ਇਕੱਠਾ ਹੀ ਹੈ। ਹੁਣ ਜੇ ਮੈਂ ਪੰਜਾਬ ਦਾ ਉਪ ਪ੍ਰਧਾਨ ਆ, ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ ਆ, ਤੇ ਜੇ ਮੈਂ ਇੱਥੇ ਆਇਆ ਤੇ ਮੈਂ ਕਿਤੇ ਨਾ ਕਿਤੇ ਇੰਨਾ ਵਾ ਵੀ ਮੈਨੂੰ ਇਹੋ ਮੈਸੇਜ ਹੁੰਦਾ ਵੀ ਜਿਹੜੇ ਜਿਹੜੇ ਸਾਡੇ ਪਾਰਟੀ ਦੇ ਜੋ ਜੋ ਇੱਕ ਪ੍ਰੋਟੋਕੋਲ ਬਣਿਆ, ਉਹਦੇ ਅਕੋਰਡਿੰਗ ਆਪਾਂ ਕੰਮ ਕਰਦੇ ਹਾਂ, ਠੀਕ ਆ। ਬਾਕੀ ਅਫਵਾਹਾਂ ਦੇ ਵਿੱਚ ਮੈਂ ਇਹੋ ਕਹੂੰਗਾ ਵੀ ਹੱਲੇ ਕਿਸੇ ਨੂੰ ਕਿਸੇ ਕਿਸਮ ਦੀ ਅਫਵਾਹ ਚ ਆਉਣ ਦੀ ਲੋੜ ਨਹੀਂ, ਪਾਰਟੀ ਦੇ ਪ੍ਰੋਟੋਕੋਲ ਨੂੰ ਫਾਲੋ ਕਰਨ ਦੀ ਲੋੜ ਹੈ। ਜੋ ਅਰਵਿੰਦ ਕੇਜਰੀਵਾਲ ਜੀ ਨੇ, ਜੋ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇਹ ਪਾਰਟੀ ਪ੍ਰੋਟੋਕੋਲ ਤਿਆਰ ਕੀਤਾ, ਆਪਾਂ ਉਹਦੇ ਤਹਿਤ ਕੰਮ ਕਰਦੇ ਹਾਂ, ਉਹਦੀ ਰਜ਼ਾ 'ਚ ਰਹਿ ਕੇ ਕੰਮ ਕਰਦੇ ਹਾਂ ਔਰ ਪਾਰਟੀ ਪ੍ਰੋਟੋਕੋਲ ਨੂੰ ਫਾਲੋ ਕਰਦੇ ਹਾਂ।